ਅੱਧਾ ਦਰਜਨ ਤੋਂ ਵੱਧ ਨੌਜਵਾਨਾਂ ਨੇ ਦੋ ਭਰਾਵਾਂ ਦੇ ਉੱਤੇ ਕੀਤਾ ਹਮਲਾ। ਦੱਸਦੀਏ ਕਿ ਇਸ ਹਮਲੇ ਦੇ ਵਿੱਚ ਇੱਕ ਭਰਾ ਦੀ ਜਿਹੜੀ ਆ ਉਹ ਮੌਤ ਹੋ ਜਾਂਦੀ ਹੈ, ਤਾਂ ਦੂਸਰਾ ਬੁਰੀ ਤਰ੍ਹਾਂ ਜ਼ਖਮੀ ਹੋ ਜਾਂਦਾ ਹੈ, ਜਿਸ ਨੂੰ ਕਿ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ, ਜੋ ਕਿ ਆਪਣੀ ਜ਼ਿੰਦਗੀ ਅਤੇ ਮੌਤ ਦੀ ਲੜਾਈ ਲੜ ਰਿਹਾ ਹੈ। ਦੱਸਦੀਏ ਕਿ ਇੰਨੀ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਗਈ ਹੈ ਕਿ ਤੁਹਾਨੂੰ ਦੱਸਦੀ, ਇਸ ਤੋਂ ਪਹਿਲਾਂ ਦੀਵਾਲੀ ਵਾਲੀ ਰਾਤ ਜਿਹੜਾ ਆ ਉਹ ਇਹਨਾਂ ਦੇ ਵਿੱਚ ਝਗੜਾ ਹੋਇਆ ਸੀ, ਤਾਂ ਉਸ ਤੋਂ ਬਾਅਦ ਤਾਂ ਅੱਧਾ ਦਰਜਨ ਤੋਂ ਵੱਧ ਨੌਜਵਾਨ ਆਉਂਦੇ ਨੇ, ਤਾਂ ਆਉਂਦੇ ਸਾਰ ਹੀ ਇਹਨਾਂ ਦੋਨਾਂ ਭਰਾਵਾਂ ਦੇ ਉੱਤੇ ਹਮਲਾ ਕਰ ਦਿੰਦੇ ਨੇ, ਬੁਰੀ ਤਰ੍ਹਾਂ ਜ਼ਖਮੀ ਕਰ ਦਿੰਦੇ ਨੇ, ਤੇ ਜਿਸ ਦੇ ਵਿੱਚ ਇੱਕ ਭਰਾ ਦੀ ਮੌਤ ਹੋ ਜਾਂਦੀ ਹੈ ਤੇ ਦੂਸਰਾ ਜਿਹੜਾ ਆ ਉਹਨੂੰ ਇੰਨੀ ਕੁ ਜ਼ਿਆਦਾ ਕੁੱਟਮਾਰ ਕੀਤੀ ਜਾਂਦੀ ਹੈ ਕਿ ਉਸ ਨੂੰ ਜਿਹੜਾ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਜਾਂਦਾ ਹੈ, ਜਿੱਥੇ ਕਿ ਉਹ ਜ਼ਿੰਦਗੀ ਅਤੇ ਮੌਤ ਦੀ ਲੜਾਈ ਲੜ ਰਹੇ ਨੇ। ਤਾਂ ਫਿਲਹਾਲ ਪੁਲਿਸ ਵੱਲੋਂ ਮਾਮਲਾ ਦਰਜ ਕਰ ਲਿੱਤਾ ਗਿਆ ਹੈ, ਤਾਂ ਆਰੋਪੀਆਂ ਨੂੰ ਫੜਨ ਲਈ ਲਗਾਤਾਰ ਟੀਮਾਂ ਬਣਾ ਕੇ ਉਹਨਾਂ ਦੀ ਭਾਲ ਕੀਤੀ ਜਾ ਰਹੀ ਹੈ।
ਹੋਈ ਉਹਨਾਂ ਦੀ ਸਿਸਟਰ ਹੈ ਜੀ। ਤੇ ਉਹਨਾਂ ਦਾ ਨਾਮ ਜਤੀ, ਇੱਕ ਦਾ ਨਾਮ ਜਤਿੰਦਰ, ਇੱਕ ਦਾ ਨਾਮ ਧਰਮਿੰਦਰ।
ਕੀ ਨਾਮ ਹੈ? ਜੀ।
ਤੇ ਮੌਤ ਹਾਂ ਜਤਿੰਦਰ ਦੀ ਹੋਈ ਹੈ ਜੀ।
ਮੌਤ ਕਿਹਦੀ ਹੋਈ ਹੈ, ਜਤਿੰਦਰ ਦੀ? ਕੀ ਕੰਮ ਕਰਦੇ ਸੀ?
ਉਹ ਨੈਟ ਪਲੱਸ 'ਚ ਲੱਗੇ ਹੋਏ ਸੀ ਜੀ, ਬਿਲਿੰਗ ਦਾ ਕੰਮ ਕਰਦੇ ਸੀ। ਨੈਟ ਪਲੱਸ ਬ੍ਰੋਡਬੈਂਡ ਜਿਹੜਾ ਕੰਪਨੀ ਆ ਉਹਦੇ 'ਚ ਲੱਗੇ ਹੋਏ ਸੀਗੇ, ਉਹਨਾਂ 'ਚ ਬਿਲਿੰਗ ਦਾ ਕੰਮ ਕਰਦੇ ਹੁੰਦੇ ਸੀਗੇ ਬਸ।
ਹੂੰ। ਕਦੋਂ ਹੋਈ ਹੈ ਡੈਥ? ਕੀ ਕਾਰਨ ਕੀ ਰਿਹਾ?
ਇਹ ਰਾ- ਕਾਰਨ ਇਹੀ ਹੈ ਕਿ ਜੀ ਦੀਵਾਲੀ ਦੇ ਟਾਈਮ ਨਾ ਅ, ਪਟਾਕੇ ਚਲਾਨ ਕਰਕੇ ਹੀ ਮਤਲਬ ਉਹ- ਉਹਨਾਂ ਦੇ ਉੱਤੇ ਸਿੱਟਿਆ ਗਿਆ ਪਟਾਕਾ। ਬਸ ਉਹਨੇ ਅ, ਬਦਲੇ ਵਿੱਚ ਕਿਹਾ ਕਿ ਨਾ ਬਾਈ ਤੁਸੀਂ ਨਾ ਉੱਧਰ ਜਾ ਕੇ ਪਟਾਕੇ ਚਲਾ ਲਓ, ਤੇ ਇਸੇ ਪਿੱਛੇ ਕਹਿਣ ਉਹ ਗੰਦੀ ਗਾਲ ਕੱਢੀ ਉਹਨੇ। ਮੇਰੀ ਮੰਮ- ਮੇਰੀ ਮੰਮਾ ਵੀ ਸੀਗੇ ਤੇ ਉਹਨਾਂ ਦੇ ਸਾਹਮਣੇ ਗੰਦੀ ਗਾਲ ਕੱਢੀ, ਤੇ ਇਸ ਪਿੱਛੇ ਮੇਰੇ ਭਰਾ ਨੂੰ ਨਾ ਥੋੜਾ ਗੁੱਸਾ ਆਇਆ ਤਾਂ ਬਸ ਇੱਕ ਥੱਪੜ ਮਾਰਿਆ ਬਸ। ਇੱਕ ਥੱਪੜ, ਹਾਂਜੀ, ਇੱਕ ਥੱਪੜ ਮਾਰਿਆ ਤੇ ਬਸ ਉਸੇ ਕਰਕੇ ਉਹ ਕਹਿਣ ਲੱਗਿਆ ਕਿ ਨਾ ਮੈਂ ਤਾਂ ਬਦਲਾ ਲਊਂਗਾ, ਬਦਲਾ ਲਊਂਗਾ।
ਹੋਰ ਨਾ।
ਇਸ ਬਦਲਾ ਲੈਣ ਵਾਲਾ ਜੀ ਇੱਕ ਤਾਂ ਗੁਰਮਨ ਤੇ ਦੂਜਾ ਵਿਸਕੀ।
ਕੌਣ ਸੀ ਉਹ ਬਦਲਾ ਲੈਣ ਵਾਲਾ?
ਉਹਦਾ ਰੀਅਲ ਨਾਮ ਨਹੀਂ ਪਤਾ, ਪਰ ਉਹਦਾ ਨਾਮ ਵਿਸ- ਵਿਸਕੀ ਆ। ਅਗਲੀ ਗਲੀ 'ਚ ਰਹਿ- ਰਹਿੰਦੇ ਆ ਉਹ।
ਕੀ ਕੰਮ ਕਰਦੇ ਨੇ ਉਹ?
ਕੰਮ ਚਿੱਟੇ ਦਾ ਕੰਮ ਕਰਦੇ ਆ ਜੀ, ਚਿੱਟੇ ਦੇ ਵਪਾਰੀ ਹੈਗੇ ਆ ਦੋਨੇ। ਹੋਰ ਵੀ ਮੁੰਡੇ ਉਹਨਾਂ ਦੇ ਨਾਲ ਸ਼- ਸ਼ਾਮਿਲ ਆ, ਬਟ ਉਹਨਾਂ ਦੇ ਨਾਮ ਸਾਨੂੰ ਪਤਾ ਨਹੀਂ ਹੈ, ਬਟ ਦੋ ਨ- ਜਣੇ ਕਨਫਰਮ ਹੈ। ਤੇ ਜਿਹਦੇ ਨਾਲ ਮਤਲਬ ਕਿ ਪਟਾਕੇ ਪਿੱਛੇ ਲੜਾਈ ਹੋਈ ਸੀਗੀ, ਉਹ ਉਹਦਾ ਨਾਮ ਵਿਸਕੀ ਹੈ ਤੇ ਗੁਰਮਨ ਹੈ।
ਕਿੱਥੇ ਹੋਇਆ ਮਰਡਰ, ਤੁਹਾਨੂੰ ਕਦੋਂ ਪਤਾ ਲੱਗਿਆ?
ਮਰਡਰ ਜੀ ਕੱਲ ਰਾਤ ਹੀ ਨਾ ਸ਼ਾਮ ਨੂੰ ਅੱਠ ਵਜੇ ਇੱਥੇ ਮਤਲਬ ਚੌਂਕ ਤੇ ਸਾਡੇ ਹੋਇਆ।
ਹੂੰ।
ਹਾਂਜੀ।
ਕੀ ਕੀ ਕੁਝ ਮਾਰਿਆ ਗਿਆ ਉਹਦੇ?
ਕੀ ਕੁਛ ਜੀ, ਤਲਵਾਰਾਂ ਸੀ, ਕਿਰਪਾਨਾਂ ਸੀ, ਟੰਬੇ ਟੁੰਬੇ ਮਾਰੇ ਗਏ ਜੀ ਲੱਤਾਂ ਬਾਹਾਂ ਤੇ, ਸਿਰ ਸਾਰਾ ਖੋਲ ਦਿੱਤਾ ਗਿਆ। ਤੇ ਟੋਟਲ ਜੀ ਹੋਣਗੇ ਸੱਤ ਅੱਠ ਜਣੇ ਹੋਣਗੇ ਜੀ, ਅਸੀਂ ਦੇਖਿਆ ਨਹੀਂ ਵੈਸੇ।
ਕਿੰਨੇ ਜਣੇ ਸੀ ਟੋਟਲ ਜਿਨ੍ਹਾਂ ਨੇ? ਤੁਹਾਨੂੰ ਕਦੋਂ ਪਤਾ ਲੱਗਿਆ?
ਸਾਨੂੰ ਪਤਾ ਲੱਗਿਆ ਜੀ ਜਦੋਂ ਮਾਰ ਮੂਰ ਕੇ ਚਲੇ ਗਏ ਸੀਗੇ, ਕੋਈ ਆਇਆ ਸੀ ਸਾਨੂੰ ਦੱਸਣ ਭੱਜਦੇ ਭੱਜਦੇ ਕਿ ਵੀ ਤੁਹਾਡੇ ਘਰ ਦੇ ਮਤਲਬ ਉੱਥੇ ਪਏ ਆ ਐਵੇਂ ਕਰਕੇ। ਫਿਰ ਅਸੀਂ ਜਦੋਂ ਦੇਖਣ ਗਏ ਤਾਂ ਬਹੁਤ ਕ੍ਰਿਟੀਕਲ ਹਾਲਤ ਵਿੱਚ ਪਏ ਸੀਗੇ ਉਹ।
ਪੁਲਿਸ ਕਦੋਂ ਆਈ?
ਪੁਲਿਸ ਤਾਂ ਆਈ ਨਹੀਂ ਟਾਈਮ ਤੇ ਜੀ, ਪੁਲਿਸ ਨਹੀਂ ਆਈ ਉਸ ਟਾਈਮ।
ਬਿਲਕੁਲ ਵੀ।
ਹੂੰ।
ਪੁਲਿਸ ਦਾ ਕੋਈ ਵੀ ਐਕਸ਼ਨ ਨਹੀਂ ਹੋਇਆ। ਐਂਬੂਲੈਂਸ ਨੂੰ ਕਾਲ ਕੀਤਾ ਗਿਆ, ਉਹਨੂੰ ਉਹਦਾ ਵੀ ਕੋਈ ਐਕਸ਼ਨ ਨਹੀਂ ਰਿਹਾ। ਅਸੀਂ ਸਕੂਟੀ ਤੇ, ਕੋਈ ਸਾਨੂੰ ਮਤਲਬ ਕਿ ਕੋਈ ਸਹਾਰਾ ਨਹੀਂ ਦੇ ਰਿਹਾ ਸੀ ਸੜਕ ਤੇ। ਅਸੀਂ ਆਪ ਆਪਦੇ ਸਕੂਟੀ ਤੇ ਬਿਠਾ ਕੇ ਲੈ ਕੇ ਗਏ ਆ। ਸਿਰ ਖੁੱਲਿਆ ਹੋਇਆ ਸੀ ਮੇਰੇ ਬ੍ਰਦਰ ਦਾ, ਐਵੇਂ ਸਾਰਾ ਕੱਟ ਵੱਧ ਲੱਗਿਆ ਹੋਇਆ ਸੀ। ਕਿਸੇ ਨੇ ਸਾਡੀ ਕੋਈ ਹੈਲਪ ਨਹੀਂ ਕੀਤੀ। ਅਸੀਂ ਆਪਦੇ ਮੁਤਾਬਿਕ ਲੈ ਕੇ ਗਏ ਹਸਪੀਟਲ। ਹਸਪੀਟਲ ਜਾ ਕੇ ਫਿਰ ਉੱਥੇ ਰੈਫਰ ਮਤਲਬ ਗਗਨ ਹਸਪੀਟਲ ਦੇ ਵਿੱਚ ਕੀਤਾ ਗਿਆ। ਉੱਥੇ ਫਿਰ ਉਹਨੂੰ ਅਹ, ਇੱਕ ਨੂੰ ਤਾਂ ਉੱਥੇ ਰੱਖਿਆ ਗਿਆ ਤੇ ਦੂਜੇ ਨੂੰ ਅਹ, ਉੱਥੇ ਭੇਜ ਦਿੱਤਾ ਗਿਆ ਏਮਸ ਦੇ ਵਿੱਚ।
ਅੱਛਾ।
ਆਦੇਸ਼ ਆਦੇਸ਼ ਪੁੱਛੋ ਆਦੇਸ਼ ਦੇ ਵਿੱਚ ਰੈਫਰ ਕਰ ਦਿੱਤਾ ਗਿਆ, ਹਾਂਜੀ।
ਅੱਛਾ, ਜਿਹੜੇ
ਮੌਤ ਇਹਦੀ ਆਦੇਸ਼ 'ਚ ਹੋਈ ਹੈ?
ਨਹੀਂ, ਮੌਤ ਜਿਹੜੀ ਜਿਹਦੀ ਹੋਈ ਹੈ ਉਹ ਤਾਂ ਗਗਨ ਹਸਪੀਟਲ 'ਚ ਹੀ ਹੋਈ ਹੈ।
ਅੱਛਾ, ਜਿਹੜੇ ਦੋ ਅ, ਇੱਕ ਜ਼ਖਮੀ ਵੀ ਦੱਸੇ ਜਾ ਰਿਹਾ, ਉਹ ਵੀ ਬ੍ਰਦਰ ਹੈ ਤੁਹਾਡੇ?
ਹਾਂਜੀ।
ਅ, ਜਿਹੜੇ ਅ, ਜਿਨ੍ਹਾਂ ਦੀ ਡੈਥ ਹੋਈ ਹੈਗੀ, ਮਰਡਰ ਹੋਇਆ, ਉਹ ਕੀ ਕੰਮ ਕਰਦੇ ਸੀ?
ਉਹ ਨੈਟ ਪਲੱਸ ਦਾ ਕੰਮ ਕਰਦੇ ਸੀ ਜੀ ਕੰਪਨੀ 'ਚ। ਹਾਂਜੀ, ਕੰਪਨੀ 'ਚ ਲੱਗੇ ਸੀ।
ਤੇ ਜਿਨ੍ਹਾਂ ਨਾਲ ਲੜਾਈ ਹੋਈ ਹੈਗੀ ਅ, ਪਟਾਕੇ ਨੂੰ ਲੈ ਕੇ, ਜਿਹੜੇ ਬੰਬ ਨੂੰ ਲੈ ਕੇ, ਉਹ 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 ਹੀ ਨੈਟ ਉਹ ਵੀ ਨੈਟ ਪਲੱਸ ਦਾ ਕੰਮ?
ਹਾਂਜੀ। ਨਹੀਂ, ਉਹ ਨੈਟ ਉਹ ਤਾਂ ਚਿੱਟੇ ਦਾ ਵਪਾਰੀ ਆ, ਤਾਂ ਇਹ ਫਿਰਦੇ ਆ।
ਜਿਨ੍ਹਾਂ ਦੀ ਡੈਥ ਹੋਈ ਹੈਗੀ, ਜਦੋਂ ਲੜਾਈ ਸ਼ੁਰੂ ਤੋਂ ਹੋਈ ਸੀ, ਉਹ ਕੀ ਕੰਮ ਕਰਦੇ ਸੀ?
ਉਹੀ ਨੈਟ ਪਲੱਸ ਦਾ ਕਰਦੇ ਸੀ ਤੇ ਜਿਹੜੇ ਬਚੇ ਹੋਏ ਆ ਉਹ ਜੂਸ ਦਾ ਕੰਮ, ਉਹਦਾ ਜੂਸ ਦਾ ਸ਼ੌਪ ਸੀ।
ਅੱਛਾ ਅੱਛਾ ਠੀਕ ਹੈ।
ਹਾਂਜੀ, ਉਹ ਜੂਸ ਦਾ, ਮਤਲਬ ਕਿ ਤੁਸੀਂ ਜਾ ਕੇ ਆਏ ਹੋਵੋਗੇ ਨਾ, ਉਹ ਜੂਸ ਦਾ ਕੰਮ ਕਰਦਾ ਸੀ ਜਿਹਦੇ ਨਾਲ ਲੜਾਈ ਹੋਈ ਸੀਗੀ।
ਕੀ ਮੰਗ ਕੀ ਕਰਦੇ ਹੋ?
ਮੰਗ ਇਹੀ ਕਰਦੇ ਆ ਜੀ, ਬਸ ਫਾਂਸੀ ਦੀ ਸਜ਼ਾ ਦਿੱਤੀ ਜਾਵੇ, ਨਹੀਂ ਤਾਂ ਜਿਹੜਾ ਗੁਨਾਹਗਾਰ ਆ ਸਾਨੂੰ ਸੌਂਪ ਦਿੱਤਾ ਜਾਵੇ। ਜਿਹੜਾ- ਜਿਵੇਂ ਸਾਡੇ ਮੁੰਡਿਆਂ ਨਾਲ ਕੀਤਾ ਹੈ, ਉਵੇਂ ਅਸੀਂ ਉਹਦੇ ਨਾਲ ਕਰਾ ਕਰਾਂਗੇ ਜੀ ਬਸ।
ਇਹ ਸਾਨੂੰ ਥਾਣਾ ਸਿਵਲ ਲਾਈਨ ਵਿਖੇ ਇਤਲਾਹ ਮਿਲੀ ਸੀ ਕਿ ਅ, ਦੋ ਗਰੁੱਪਾਂ ਮੁੰਡਿਆਂ ਦੀ ਆਪਸੀ ਲੜਾਈ ਹੋਈ ਹੈ, ਜਿਸ ਲੜਾਈ ਦੇ ਵਿੱਚ ਚੱਲਦੇ ਉਹਨਾਂ ਵਿੱਚੋਂ ਇੱਕ ਲੜਕੇ ਦੇ ਅ, ਕਾਫੀ ਗੰਭੀਰ ਰੂਪ ਨਾਲ ਜ਼ਖਮੀ ਹੈ ਤੇ ਦੂਸਰੇ ਦੀ ਦੂਜਾ ਵੀ ਇੰਜਰਡ ਸੀ, ਜਿਸ ਦੀ ਅ, ਮੌਤ ਹੋ ਚੁੱਕੀ ਹੈ, ਜਿਸ ਤੇ ਕਾਰਵਾਈ ਕਰਦੇ ਹੋਏ ਥਾਣਾ ਸਿਵਲ ਲਾਈਨ ਵਿਖੇ ਮੁਕੱਦਮਾ ਨੰਬਰ ਤਿੰਨ ਸੌ ਪੱਚੀ ਦਰਜ ਕਰ ਲਿਆ ਜੀ। ਇਸ ਸੰਬੰਧੀ ਅਸੀਂ ਇਸ ਮੁਕੱਦਮੇ ਦੇ ਵਿੱਚ ਪੰਜ ਦੋਸ਼ੀ ਨੇ ਜਿਹੜੇ ਉਹ ਬਾਈ ਨੇਮ ਹਨ ਤੇ ਕੁਝ ਅਣਪਛਾਤੇ ਹਨ। ਅਸੀਂ ਅ, ਇਸ ਕਰਕੇ ਹੁਣ ਜਲਦੀ ਅਸੀਂ ਡਿਊਰਿੰਗ ਇਨਵੈਸਟੀਗੇਸ਼ਨ ਸਾਰੇ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਜਾਊਗਾ।
ਸਰ, ਲੜਾਈ ਦਾ ਕਾਰਨ ਕੀ ਰਿਹਾ ਹੈ ਔਰ ਕਿਸ ਤਰੀਕੇ ਨਾਲ ਮੌਤ ਹੋਈ?
ਜੋ ਮੁੱਢਲੇ ਤੌਰ ਤੇ ਸਾਨੂੰ ਇਹ ਪਤਾ ਲੱਗਿਆ ਹੈਗਾ ਕਿ ਇਹ ਸਾਰੇ ਧੋਬੀਆਣੇ ਤੇ ਇੱਥੇ ਨੇੜੇ ਦੇ ਰਹਿਣ ਵਾਲੇ ਸੀ, ਇੱਕ ਦੂਜੇ ਨੂੰ ਜਾਣਦੇ ਸੀਗੇ ਤੇ ਦੀਵਾਲੀ ਵਾਲੇ ਦਿਨ ਸ਼ਾਮ ਨੂੰ ਇਹਨਾਂ ਦੀ ਕੋਈ ਪਟਾਕਿਆਂ ਨੂੰ ਲੈ ਕੇ ਕੋਈ ਮਾੜੀ ਮੋਟੀ ਕਹਾ ਸੁਣੀ ਹੋਈ ਹੈ, ਜਿਸ ਦੀ ਰੰਜਿਸ਼ ਦੇ ਵਿੱਚ ਅੱਜ ਦੂਸਰੇ ਧਿਰ ਨੇ ਇਹਨਾਂ ਤੇ ਅਟੈਕ ਕੀਤਾ ਸੀਗਾ ਤੇ ਜਿਸ ਦੇ ਵਿੱਚ ਇੱਕ ਲੜਕੇ ਦੀ ਮੌਤ ਹੋ ਗਈ ਤੇ ਦੂਜਾ ਲੜਕਾ ਇੰਜਰਡ ਹੈ ਜੀ।
ਪਹਿਚਾਣ ਕੀ ਹੈ, ਨੌਜਵਾਨ ਕਿੱਥੇ ਦਾ ਰਹਿਣ ਵਾਲਾ ਹੈ?
ਜਿਸ ਅਹ, ਲੜਕੇ ਦੀ ਮੌਤ ਹੋਈ ਹੈ ਜੀ, ਉਸ ਦਾ ਨਾਮ ਹੈ ਜਤਿੰਦਰ ਤੇ ਉਸ ਦਾ ਜਿਹੜਾ ਭਰਾ ਹੈਗਾ ਉਹ ਧਰਮਿੰਦਰ ਹੈ। ਜਤਿੰਦਰ ਹੈ ਤਕਰੀਬਨ ਛੱਬੀ ਕੁ ਸਾਲ ਦੀ ਉਮਰ ਦੱਸਦੇ ਨੇ ਤੇ ਦੂਜਾ ਬਾਈ ਸਾਲ ਦੀ ਉਮਰ ਹੈਗੀ ਹੈ ਜਿਹੜਾ ਇੰਜਰਡ ਹੈਗਾ। ਇਹ ਇੱਥੋਂ ਦੀ ਧੋਬੀਆਣੇ ਦੇ ਹੀ ਰਹਿਣ ਵਾਲੇ ਹਨ ਤੇ ਬਾਕੀ ਅਸੀਂ ਇਨਵੈਸਟੀਗੇਸ਼ਨ ਦੇ ਵਿੱਚ ਦੋਸ਼ੀ ਜਿਹੜੇ ਹੈਗੇ ਨੇ, ਇਹਨਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰ ਲਵਾਂਗੇ।
ਕਿਸ ਨਾਲ ਮਾਰਿਆ ਗਿਆ ਨੌਜਵਾਨ ਸਰ?
ਜੋ ਸਾਡੇ ਕੋਲ ਇਨੀਸ਼ੀਅਲੀ ਜਾਂ ਮੁੱਢਲੇ ਤੌਰ ਤੇ ਇਨਫੋਰਮੇਸ਼ਨ ਹੈ, ਉਸ ਦੇ ਵਿੱਚ ਇਹੀ ਹੈ ਕਿ ਜਿਹੜੇ ਦੋਸ਼ੀ ਸੀਗੇ ਇਹਨਾਂ ਕੋਲ ਤੇਜ਼ਧਾਰ ਹਥਿਆਰ ਸੀਗੇ ਜੀ ਤੇ ਡਿਊਰਿੰਗ ਇਨਵੈਸਟੀਗੇਸ਼ਨ ਇਸ ਦੇ ਵਿੱਚ ਸਾਡੀਆਂ ਸੀਆਈਏ ਦੀਆਂ ਟੀਮਸ ਹੈ, ਥਾਣਾ ਸਿਵਲ ਲਾਈਨ ਦੀਆਂ ਟੀਮਸ ਹੈ, ਇਹ ਦੋਸ਼ੀਆਂ ਨੂੰ ਟਰੇਸ ਕਰਨ ਤੇ ਲੱਗੀਆਂ ਹੋਈਆਂ ਹਨ। ਜਲਦੀ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਜਿਹੜੇ ਵੀ ਵੈਪਨ ਇਹਨਾਂ ਵੱਲੋਂ ਯੂਜ਼ ਕੀਤੇ ਗਏ ਨੇ ਇਸ ਵਾਰਦਾਤ ਨੂੰ ਅੰਜਾਮ ਦੇਣ ਵਾਸਤੇ, ਉਹ ਵੈਪਨ ਅਸੀਂ ਰਿਕਵਰ ਕਰਕੇ ਫਿਰ ਉਹ ਸਾਰਾ ਕਲੀਅਰ ਕਰ ਦਾਂਗੇ।
ਮ੍ਰਿਤਕ ਦੀ ਸਰ ਉਮਰ ਕਿੰਨੀ ਸੀ?
ਜੋ ਪ੍ਰੀਲਿਮਿਨਰੀ ਪਤਾ ਲੱਗਿਆ ਵੀ ਸ਼ਾਇਦ ਪੱਚੀ ਛੱਬੀ ਸਾਲ ਦੇ ਅਰਾਊਂਡ ਹੈਗੀ ਹੈ ਜੀ ਜਿਸ ਜਿਸ ਲੜਕੇ ਦੀ ਮੌਤ ਹੋਈ ਹੈ ਤੇ ਜਿਹੜਾ ਦੂਸਰਾ ਇੰਜਰਡ ਹੈਗਾ ਉਸ ਦੀ ਕੋਈ ਬਾਈ ਤੇਈ ਸਾਲ ਦੇ ਅਰਾਊਂਡ ਉਮਰ।
ਕੋਈ ਹਾਲ ਤੱਕ ਗ੍ਰਿਫਤਾਰੀ ਨਹੀਂ?
ਨਹੀਂ।